ਹਰਕਾ ਤੋਂ ਛੱਡਤਾ ਸੀ ਆਪਦਾ ਮੰਡ ਮਡੇਨ ਮੰਡ ਚੱਕਰ ਸਾਹਿਬ ਜਿਹੜੀ ਨੋਹਾਂ ਨੇ ਕੋਣੀ ਸੀ ਵਾਕਿਆ ਠੀਕ ਨਹੀਂ ਆਪਕੂ ਜੀ ਸਾਨੂੰ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਮਿਲੇ ਬਾਪੂ ਜੀ ਦੇ ਟੈਸਟਿਕਲ ਦੇ ਵਿੱਚ ਜ਼ਖਮ ਹੋਇਆ ਸੀ ਤੇ ਵਿੱਚ ਕੀੜੇ ਪੈ ਗਏ ਤਾਂ ਥਾਣਾ ਰੜਕੇ ਚੱਲਦੇ ਸੀ ਹਾਲਤ ਬਹੁਤ ਮਾੜੀ ਸੀ ਨਾਉ ਮੀਨ ਜਿਹੜੇ ਮੁੰਡੇ ਨੇ ਮੈਨੂੰ ਕੱਢਿਆ ਨਾਉ ਵੀਨੋਦ ਮਨਾਰੀ ਕੀਤੀ ਉਹ ਬਾਪੂ ਬਾਪੂ ਗਰੇ ਮੇਰੇ ਤੇ ਹੱਥ ਵੀ ਚੱਕਣ ਲੱਗਿਆ ਸੀ ਪਰ ਕਹਿੰਦਾ ਉਹਦੀ ਘਰ ਵਾਲੀ ਨੇ ਰੋਕਤਾ ਵੀ ਕਿਤੇ ਥਾਣੇ ਨਾ ਚਲੇ ਜਾਵੇ ਬਾਪੂ ਜੱਬ ਪੈ ਜੂ। ਦਿੱਕੀ ਬਾਪੂ ਸੜਕ ਤੇ ਰੇਂਗ ਰੇਂਗ ਕੇ ਚੱਲਦਾ ਸੀ। ਬੋਰ ਬਾਹਰ ਗੁਰੂ ਘਰ ਦੇ ਬਾਹਰ ਹੀ ਹੁੰਦਾ ਸੀ। ਸ਼ਬੀਰ ਤੇ ਪਰ ਬਾਪੂ ਫਿਰ ਘਰ ਵੱਲ ਨੂੰ ਮੋੜੇ ਨਹੀਂ ਪਾਇਆ। ਦਿੱਕੀ ਨੂੰ ਪੁੱਛਦਾ ਮੈਂ ਫਿਰ ਮੈਂ ਚੌਥਾ ਵਾ ਲੈ ਬਾਪੂ ਮੈਨੂੰ ਭੁੱਲ ਗਿਆ ਤੇ ਬਾਪੂ ਪਿਆਵਾ ਬਾਪੂ ਇਹਦਾ ਕਰਕੇ ਸੋਣਾ ਮੰਨ ਨਹੀਂ ਬਾਪੂ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਬਾਪੂ ਮੈਨੂੰ ਕਹਿੰਦਾ ਬਲਦੇਵ ਸਿੰਘ ਰਤਨ ਪਿੰਡ ਬਾਪੂ ਦਾ ਮੰਡ ਪੰਦੇਰ ਆ ਜੀ ਜ਼ਿਲ੍ਹਾ ਹਿਸ਼ਾਰਪੁਰ ਪੰਦੇਰ ਪੰਦੇਰ ਖਾਲੀ ਪੰਦੇਰ ਪੰਦੇਰ ਜ਼ਿਲ੍ਹਾ ਝਾਰਪੁਰ ਜ਼ਿਲ੍ਹਾ ਹਿਸ਼ਾਰਪੁਰ ਸੁਹਾ ਮਕੇਰੀਆਂ ਦੇ ਕੋਲੇ ਪੈਂਦਾ ਬਾਪੂ ਬਾਪੂ ਜੀ ਸਾਨੂੰ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਮਿਲੇ ਸੀ ਬਾਪੂ ਜੀ ਦੇ ਟੈਸਟਿਕਲ ਦੇ ਵਿੱਚ ਜ਼ਖਮ ਹੋਇਆ ਸੀ ਤੇ ਵਿੱਚ ਕੀੜੇ ਪਏ ਹੋਏ ਸੀ ਬਾਪੂ ਜੀ ਇਦਾਂ ਹੱਥਾਂ ਨਾਲ ਰੁੜ ਕੇ ਚੱਲਦੇ ਸੀ ਹਾਲਤ ਬਹੁਤ ਮਾੜੀ ਸੀ ਤੇ ਟੈਸਟਿਕਲ ਦਾ ਸਾਈਜ਼ ਸੀ ਜਿਹੜਾ ਉਹ ਕਰੀਬ ਬਾਪੂ ਦੇ ਸਿਰ ਜਿੱਡਾ ਹੋਇਆ ਹੋਇਆ ਸੀ ਬਾਪੂ ਦੇ ਬੱਚੇ ਵੀ ਆ ਪੁੱਤ ਵੀ ਆ ਬਾਪੂ ਦੇ ਉਹਨਾਂ ਨੇ ਵੀ ਬਾਪੂ ਨੂੰ ਘਰੋਂ ਜਵਾਬ ਦਿੱਤਾ ਸੀ ਤੇ ਬਾਪੂ ਦਿੱਲੀ ਉਹ ਹੀ ਰਹੇ ਬਹੁਤ ਸਮਾਂ ਕਿਉਂਕਿ 65 ਸਾਲ ਕਿਉਂਕਿ ਦਿੱਲੀ ਉਹ ਇਹ ਜੌਬ ਕਰਦੇ ਸੀ ਉੱਥੇ ਫੈਕਟਰੀ ਦੇ ਵਿੱਚ ਬੰਗਲਾ ਸਾਹਿਬ ਸੇਵਾ ਕਰਦਾ ਤੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀਗੇ ਤੇ ਉੱਥੇ ਬਾਹਰ ਪਹਿਲਾਂ ਰੂਮ ਲਿਆ ਹੋਇਆ ਸੀ ਉੱਥੇ ਸੌਂਦੇ ਸੀ ਫਿਰ ਇਹ ਬੰਗਲਾ ਸਾਹਿਬ ਹੀ ਸੌਣ ਲੱਗ ਗਏ ਜੋੜਾ ਘਰ ਦੇ ਵਿੱਚ ਉੱਥੇ ਸੇਵਾ ਕਰਾਉਣੀ ਉੱਥੇ ਪ੍ਰਸ਼ਾਦਾ ਪਾਣੀ ਛੱਕ ਲੈਣਾ ਉੱਥੇ ਸੌਂ ਜਾਣਾ ਹੁਣ ਉਹ ਫੈਕਟਰੀ ਚੋ ਜੌਬ ਵੀ ਖਤਮ ਹੋ ਗਈ ਸੀ ਪਰ ਉਹ ਫੈਕਟਰੀ ਦੇ ਮਾਲਕ ਇਹਨਾਂ ਨੂੰ ਕੋਈ ਪੈਨਸ਼ਨ ਨਹੀਂ ਦਿੰਦੇ ਥੋਨੂੰ ਹਨਾ ਉਹ ਇੰਨੀ ਮਤਲਬ ਮੂੜੀਆਂ ਜਿਹੜੀਆਂ ਜਿਉ ਹੋਈਆਂ ਸੀ ਨਾ ਉੱਥੇ ਹੋਈਆਂ ਸੀ ਉਹ ਬੰਗਲਾ ਸਾਹਿਬ ਕਮੇਟੀ ਨੇ ਭੇਜਿਆ ਹੈ ਕਮੇਟੀ ਵਾਲਿਆਂ ਨੇ ਗੱਡੀ ਕਰਾ ਕੇ ਫਿਰ ਜਦੋਂ ਇਹਨਾਂ ਦੀ ਹਾਲਤ ਬਜਾੜਾ ਖਰਾਬ ਹੋ ਗਈ ਥੱਲੇ ਮੋਰੀਆਂ ਹੋ ਗਈਆਂ ਢੀਆਂ ਢੀਆਂ ਤਾਂ ਫਿਰ ਕਮੇਟੀ ਨੇ ਹੀ ਤੇ ਉਹ ਵੀਰਾ ਇਹ ਤੇ ਛੱਡ ਕੇ ਗਿਆ ਆ ਕੇ ਐਂਬੂਲੈਂਸ ਦੇ ਵਿੱਚ ਸੌਰੀ ਹਾਂ ਜੀ ਤੁਹਾਨੂੰ ਜੀਵਾ ਦਾ ਹਾਂ ਤੇ ਫਿਰ ਬਾਪੂ ਜੀ ਉੱਥੇ ਜਿਹੜਾ ਹਾਂ ਉੱਥੇ ਜਦੋਂ ਤੁਸੀਂ ਰਹਿੰਦੇ ਸੀ ਗੁਰਦੁਆਰਾ ਸਾਹਿਬ ਹਾਂ ਹੁਣ ਜਿਵੇਂ ਤੁਸੀਂ ਕੰਮ ਤਾਂ ਛੱਡਤਾ ਸੀ ਜੌਬ ਤਾਂ ਖਤਮ ਹੋ ਗਈ ਸੀ ਤੁਹਾਡੀ ਫਿਰ ਉਹ ਤੋਂ ਪੈਨਸ਼ਨ ਦਿੰਦੇ ਸੀ ਤੁਹਾਨੂੰ ਕੋਈ ਉਹ ਪੈਨਸ਼ਨ ਉੱਥੇ ਜਿਹੜੇ ਸੀ ਇੱਥੇ ਵਾਸਤੇ ਕਿ ਨਾ ਬਰਛਾਲੇ ਉਹ ਤੰਗ ਕਰਦੇ ਸੀ ਨਹੀਂ ਨਹੀਂ ਪੈਨਸ਼ਨ ਪੈਨਸ਼ਨ ਗੁਰਜਣੇ ਨਹੀਂ ਨਹੀਂ ਜਿੱਥੇ ਤੁਸੀਂ ਜੌਬ ਕਰਦੇ ਸੀ ਪਹਿਲਾਂ ਉਹ 1000 ਰੁਪਏ ਪਰ ਬੰਦੇ ਫੰਡ ਤੁਹਾਨੂੰ ਕਿਹਾ ਨਹੀਂ ਸੀ ਹਾਂ 1000 ਰੁਪਏ ਮਹੀਨੇ ਦਾ ਦਿੰਦੇ ਸੀ ਕਿੰਨੇ ਦਾ ਮਹੀਨੇ ਦਾ ਦਿੰਦੇ ਸੀ ਤੁਹਾਨੂੰ ਹਾਂ ਉਹਦੇ ਨਾਲ ਤੁਹਾਡਾ ਖਰਚਾ ਚੱਲਦਾ ਸੀ ਹਾਂ ਖਰਚਾ ਮੇਰੇ ਕੋ ਪੈਸੇ ਜਿਗੇ ਵੀ ਹਾਂ ਕੱਡੇ ਕਿਤੇ ਬੰਗਲਾ ਦਾ ਬੰਦੇ ਨੇ ਬੜੀ ਹੈਲਪ ਕੀਤੀ ਸੀ ਨਹੀਂ ਉੱਤੇ ਤਾਂ ਬਹੁਤ ਬਟਾ ਜੀ ਉਹ ਨਾ ਬੰਦੇ ਇਦਾਂ ਦੇ ਜਿਨ੍ਹਾਂ ਨੇ ਮਿਲ ਵੀ ਹਕੀਕਤ ਦਾ ਪਤਾ ਲੱਗਾ ਨਾ ਉਹ ਕਿਸੇ ਨੇ 5-500 ਰੁਪਏ ਦਿੱਤਾ ਇੱਕ ਬੰਦਾ ਫਿਰੇ ਬਾਜ਼ ਤੋਂ ਆਉਂਦਾ ਉਹਨਾਂ 1000 ਰੁਪਏ ਦਿੰਦਾ ਮੈਨੂੰ ਜਿਸ ਦਿਨ ਤੋਂ ਇੱਥੇ ਆਇਆ ਸਾਡੇ ਕੋਲੇ ਕਿੰਨੇ ਪੈਸੇ ਸੀ ਤੇਰੇ ਕੋਲੇ ਮੇਰੇ ਕੋ ਪੰਜ ਹਜ਼ਾਰ ਪੰਜ ਹਜ਼ਾਰ ਮੈਂ ਤੁਹਾਡੇ ਕੋਲ ਜਮਤ ਤੁਸੀਂ ਕਿਹਾ ਵੀ ਜਮਾ ਕਰਾਵੇ ਮੇਰੇ ਕੋਲ ਪੈ 6000 ਰੁਪਿਆ ਤੁਹਾਡਾ ਜਮਾ ਪਿਆ 6 ਪੰਜ ਤੁਸੀਂ ਦਿੱਤਾ ਸੀ ਹਜ਼ਾਰ ਰੁਪਿਆ ਵਿਆਜ ਲੱਗ ਗਿਆ ਉਹ ਤੇ ਬਾਬੇ ਨੇ ਲਾਤਾ ਇਹ ਵਿਆਜ ਵਾਲਾ ਕੰਮ ਨਹੀਂ ਕਰਨਾ ਤੇ ਇਹ ਤਾਂ ਮੈਂ 3000 ਤੁਹਾਡੇ ਕੋਲੋਂ ਲੈਣਾ ਠੀਕ ਹੈ ਬਾਬੂ ਇਹ ਰਮਬਾਰਗਿ ਹਫਤੇ ਹਫਤਾ ਕ ਜਾਣਾ ਮੈਂ ਦਿੱਲੀ ਠੀਕ ਹੈ ਬਾਬੂ ਇੱਕ ਮਿੰਟ ਬੈਗ ਚੋਂ ਨਾ ਬੈਗ ਚੁੱਕੇ ਪਿੰਡ ਬਚੋਂ ਨਾਉ ਮੀਨ ਜਿਹੜੇ ਮੁੰਡੇ ਨੇ ਮੈਨੂੰ ਕੱਢਿਆ ਨਾ ਨਾਉ ਮੇ ਨੂੰ ਨੋਮ ਨਾ ਕੀਤੀ ਉਹ ਵਾ ਵਾ ਸੁਣ ਲਾ ਵੀ ਉਹ ਮੈਂ ਕਿ ਇੱਕ ਇੱਕ ਲੜਕੀ ਕਹਿੰਦੇ ਬਾਪੂ ਕਹਿੰਦਾ ਮੈਨੂੰ ਘਰੋਂ ਕੱਢਿਆ ਸੀ ਨਾ ਉਹਨੂੰ ਹੀ ਮੈਂ ਆਪਣਾ ਨੋਮ ਨਹੀਂ ਬਣਾਇਆ ਹੋਇਆ ਵਾ ਉੱਥੇ ਮੇਰਾ ਬੈਗ ਪਿਆ ਕਹਿੰਦਾ ਉਹ ਚੱਕ ਕੇ ਲੈ ਕੇ ਆਉਣਾ ਉਹਦੇ ਚ ਚੈੱਕ ਬੁੱਕਾਂ ਤੇ ਬੈਂਕ ਦੀ ਕਾਪੀ ਆ ਤੇ ਬੈਂਕ 'ਚ ਕੁਝ ਪੈਸੇ ਆ ਬਾਪੂ ਦੀ ਜਮ੍ਹਾਂ ਪੂੰਜੀ ਹਾਂ ਤੇ ਬਾਪੂ ਕਹਿੰਦਾ ਮੈਂ ਉਸੇ ਪੁੱਤ ਨੂੰ ਦੇਣਾ ਜਿਹਨੇ ਮੈਨੂੰ ਕਿਹਾ ਸੀ ਬਾਪੂ ਠੀਕ ਹੋ ਗਿਆ ਚੱਲ ਘਰੋਂ ਹੁਣ ਤੋਂ ਬਾਪੂ ਕਹਿੰਦਾ ਮੇਰੇ ਤੇ ਹੱਥ ਵੀ ਚੱਕਣ ਲੱਗਿਆ ਸੀ ਪਰ ਕਹਿੰਦਾ ਉਹਦੀ ਘਰ ਵਾਲੀ ਨੇ ਰੋਕਤਾ ਵੀ ਕਿਤੇ ਥਾਣੇ ਨਾ ਚਲੇ ਜਾਵੇ ਬਾਪੂ ਜੱਬ ਪੈਜੂ ਤੇ ਕਹਿੰਦਾ ਫਿਰ ਹੱਥ ਨਹੀਂ ਚੱਕਿਆ ਸੀ ਉਹਨੇ ਬਸ ਉਸ ਤੋਂ ਬਾਅਦ ਬਾਪੂ ਕਹਿੰਦਾ ਫਿਰ ਮੈਂ ਘਰ ਛੱਡਣ ਦਾ ਫੈਸਲਾ ਲੈ ਲਿਆ ਮੈਂ ਫਿਰ ਮੁੜ ਕੇ ਘਰ ਨਹੀਂ ਗਿਆ ਉੱਥੇ ਇੰਨੀ ਤਕਲੀਫ ਦੇ ਵਿੱਚ ਬਾਪੂ ਸੜਕ ਤੇ ਰਿਹਾ ਇੰਨੀ ਤਕਲੀਫ ਦੇ ਵਿੱਚ ਬਾਪੂ ਸੜਕ ਤੇ ਰੇਂਗ ਰੇਂਗ ਕੇ ਚੱਲਦਾ ਸੀ ਗੁਰਦਵਾਰ ਦੇ ਬਾਹਰ ਹੀ ਹੁੰਦਾ ਸੀ ਸ਼ਵੀਲ ਤੇ ਤੇ ਪਰ ਬਾਪੂ ਫਿਰ ਘਰ ਵੱਲ ਨੂੰ ਮੋੜੇ ਨਹੀਂ ਪਾਏ ਫਿਰ ਜਦੋਂ ਵੀਰ ਸਾਡੇ ਕੋਲ ਲੈ ਕੇ ਆਏ ਅਸੀਂ ਬਾਪੂ ਨੂੰ ਪੁੱਛਿਆ ਬਾਪੂ ਤੇਰਾ ਘਰ ਕਿੱਥੇ ਆ ਨੰਬਰ ਦੇ ਦੇ ਜਾਂ ਬਾਪੂ ਕਹਿੰਦਾ ਮੈਂ ਨਹੀਂ ਦੇਣਾ ਨੰਬਰ ਮੈਂ ਨਾ ਜਾਣਾ ਉਹਨਾਂ ਕੋਲੇ ਉਹ ਲੈਂਡ ਵੀ ਆਏ ਸੀ ਬਾਪੂ ਨੂੰ ਮਿਲਣ ਵੀ ਆਏ ਸੀ ਬਾਪੂ ਕਹਿੰਦਾ ਮੈਂ ਨਹੀਂ ਜਾਣਾ ਤੁਹਾਡੇ ਨਾਲ ਹੁਣ ਆਦਾ ਬਾਪੂ ਦਾ ਭਰਾ ਆਇਆ ਸੀ ਤੇ ਬਾਪੂ ਦਾ ਬੇਟਾ ਆਇਆ ਸੀ ਮੈਂ ਸਰਪੰਚ ਵੀ ਆਇਆ ਸਰਪੰਚ ਵੀ ਆਇਆ ਸੀ ਦੋ ਜਨਾਨੀਆਂ ਆਈਆਂ ਹੁਣ ਬੇਨਤੀ ਹੈ ਸਾਡੀ ਹੁਣ ਬਾਪੂ ਜਿਵੇਂ ਠੀਕ ਆ ਤਾਂ ਅੰਦਰ ਉਸਦਾ ਫਿੱਟਾ ਹਨਾ तकरीबन ਹੁਣ ਬਾਪੂ ਕਹਿੰਦਾ ਵੀ ਮੈਂ ਜਾਣਾ ਦਿੱਲੀ ਵਾਪਸ ਵੀ ਉੱਥੋਂ ਮੈਂ ਬੈਗ ਚੱਕ ਕੇ ਲਿਓਣਾ ਲਿਆ ਕੇ ਮੈਂ ਆਪਣੇ ਪੁੱਤ ਨੂੰ ਪਿੰਡ ਦੇਣਾ ਉਹਦੇ ਉਹਨੂੰ ਮੈਂ ਨਾਮ ਨਹੀਂ ਬਣਾਇਆ ਹੋਇਆ ਤੇ ਉਹਨੂੰ ਆ ਕੇ ਜਿਮੇਵਾਰੀ ਦੇਣੀ ਆ ਮੈਂ ਆਪਦੀ ਤੁਰਦਾ ਤਾਂ ਹੈ ਬਾਪੂ ਬਾਪੂ ਆ ਉੱਥੇ ਤੁਰ ਕੇ ਦੇਖ ਥੋੜਾ ਆ ਤੁਰ ਯਾਨੀ ਕਿ ਹੁਣ ਤੁਰਦਾ ਪਰ ਹਜੇ ਥੋੜੀ શરીਰ ਚ ਨਾ ਉਨੀ ਤਾਕਤ ਨਹੀਂ ਸਾਨੂੰ ਐ ਵੀ ਪੈਰ ਥੜਕ ਗਿਆ ਡਿੱਗ ਪਿਆ ਹੈ ਨਾ ਬਸ ਬਸ ਚੜਨ ਲੱਗਿਆ ਜਾਂ ਟ੍ਰੇਨ ਤੇ ਤੇ ਸਾਡੀ ਬੇਨਤੀ ਆ ਇਹਨਾਂ ਦੇ ਬੇਟੇ ਨੂੰ ਦੇਖੋ ਬਾਪ ਬਾਪ ਹੀ ਹੁੰਦਾ ਭਾਈ ਸਨ ਆਫ ਅੱਜ ਵੀ ਬਲਦੇਵ ਸਿੰਘ ਹੀ ਲਿਖਦੇ ਆ ਤੁਸੀਂ ਅੱਜ ਵੀ ਬਾਪੂ ਕਹਿੰਦਾ ਪਛਟਾਉਂਦਾ ਮੇਰਾ ਪੁੱਤ ਹੁਣ ਵੀ ਮੈਂ ਬਾਪੂ ਨੂੰ ਘਰੋਂ ਕਾਹਤੋਂ ਕੱਢਿਆ ਪਰ ਮੇਰੀ ਬੇਨਤੀ ਹੈ ਵੀਰੇ ਤੂੰ ਆ ਕੇ ਜਾ ਸਾਡੇ ਕੋਲੇ ਮਿਲ ਕੇ ਜਾ ਨਾਲੇ ਤਾਂ ਬਾਪੂ ਨੂੰ ਮਿਲ ਕੇ ਜਾ ਨਾਲੇ ਬਾਪੂ ਦੇ ਨਾਲ ਦਿੱਲੀ ਜਾਇਆ ਦੋ ਚਾਰ ਦਿਨ ਨਾਲੇ ਬਾਪੂ ਦਾ ਮਨ ਲੱਗ ਜੂ ਬੰਗਲਾ ਸਾਹਿਬ ਜਾਇਆ ਉਹ ਬਾਪੂ ਨਾਲੇ ਤੂੰ ਨਾਲ ਚਲੇ ਜਾ ਥੋੜਾ ਬਹੁਤਾ ਪਛਤਾਪ ਹੋ ਜੂ ਚਲੋ ਜੋ ਬਾਪੂ ਦੇ ਨਾਲ ਮਾੜੀ ਮੁੱਟੀ ਕੋਈ ਗੁੱਸਾ ਕਿੱਲਾ ਸੀਗਾ ਉਹ ਵੀ ਖਤਮ ਹੋ ਜੂਗਾ ਵੀਰੇ ਤੇ ਆ ਕੇ ਜਾ ਕੀ ਨਾ ਬਾਪੂ ਦਾ ਕਿਹੜਾ ਮੁੰਡਿਆ ਤੂੰ ਮੁੰਡੇ ਦਾ ਨਾਮ ਗੁਰਮੀਤ ਗਰਮੀਤ ਸਿੰਘ ਗੁਰਮੀਤ ਤੇ ਗਰਮੀਤ ਸਿੰਘ ਆ ਕੇ ਜਾ ਆਗੇ ਬਾਪੂ ਦੇ ਨਾਲ ਜਾ ਕੇ ਲਈ ਮਲਕੀ ਜੀ ਦਾ ਨਾਂ ਵੱਡੇ ਦਾ ਨਾਂ ਮਲਕੀਤ ਆ ਮਲਕੀ ਜੀ ਮੇਰੇ ਨਾਲ ਬੋਲਦਾ ਨਹੀਂ ਐਸਾ ਮਲਕੀਤ ਨਹੀਂ ਉਹ ਵਿਆਹ ਨਹੀਂ ਕਰਾ ਚਰਨ ਦਾ ਸਾਲ ਦੀ ਉਮਰ ਹੋ ਗਈ ਵਿਆਹ ਨਹੀਂ ਕਰਾ ਉਹ ਵਿਆਹ ਨਹੀਂ ਤੂੰ ਨਾਮ ਨਹੀਂ ਬਣਾਇਆ ਉਹ ਕਿਹਨੂੰ ਬਣਾਇਆ ਗਰਮੀਤ ਨੂੰ ਨਹੀਂ ਆ ਗਰਮੀਤ ਨੂੰ ਵੱਡੇ ਦਾ ਛੋਟਾ ਵੱਡੇ ਦਾ ਕਿੰਨੇ ਮੁੰਡੇ ਤੇਰੇ 3 3 ਤੇ ਉਸ ਤੋਂ ਇੱਕ ਲੜਕੀ ਛੋਟਾ ਸਭ ਤੋਂ ਜਿਹੜਾ ਉਹ ਕਿੱਥੇ ਆ ਉਹ ਡੰਡ ਬਈ ਆ ਉਹ ਦਬਈ ਆ ਪਰ ਚੱਕਰੇ ਤੇ ਮੈਨੂੰ ਕੋਈ ਫਾਇਦਾ ਨਹੀਂ ਨਾ ਮੇਰ ਨਾਲ ਕੋਈ ਡਬਈ ਵਾਲਾ ਜਿਹੜਾ ਉਹ ਵੀ ਬੋਲਦਾ ਨਹੀਂ ਕੋਈ ਨਾ ਲੱਗਣ ਕੇ ਬੋਲਣ ਸਰ ਸਾਰੇ ਚੌਥਾ ਪੁੱਤ ਤੇਰੇ ਅਸੀਂ ਵੀ ਆਪੇ ਬਾਪੂ ਨਹੀਂ ਤੈਨੂੰ ਪੁੱਤ ਮੈਂ ਮੈਂ ਚੌਥਾ ਆ ਲੈ ਬਾਪੂ ਮੈਨੂੰ ਭੁੱਲ ਗਏ ਤੂੰ ਮੈਂ ਤੇਰੇ ਬਿਤਾ ਕਰਕੇ ਬਣਾ ਬਿਤਾ ਕਰਕੇ ਬਿਦਣਾ ਪਤਾ ਮੈਨੂੰ ਹਾਂ ਬਿਤਾ ਕਰਕੇ ਮੇਰਾ ਵੀ ਪਿਆਵਾ ਬਾਪੂ ਤੂੰ ਬਿਤਾ ਕਰਕੇ ਮਨ ਨਹੀਂ ਪਾਰਨਾ ਮਨ ਨਹੀਂ ਪਾਰਨਾ ਇਹਨਾਂ ਦੀ ਬੜੀ ਕਿਰਪਾ ਸਾਡੀ ਕਿਰਪਾ ਰੱਬ ਜੀ ਤੁਹਾਡੇ ਤੇ ਕਿਰਪਾ ਹੋਈ ਤੁਹਾਡੀ ਕਿਰਪਾ ਮੇਰੇ ਤੇ ਹੋਈ ਆਸ਼ੀਰਵਾਦ ਮਿਲਣਾ ਹੀ ਸਾਡੇ ਲਈ ਕਿਸੇ ਆ ਠੀਕ ਜਿਹਾ ਮੇਰਾ ਰੋਗ ਠੀਕ ਹੋ ਗਿਆ ਵੱਡੇ ਰੋਗ ਮੇਰਾ ਥੋੜੇ ਸ਼ਬਦਾਂ ਦੇ ਵਿੱਚ ਵੀ ਮੇਤੋਂ ਇਹ ਅੱਜ ਬੋਲ ਨਹੀਂ ਪਾ ਰਿਹਾ ਵੀ ਬਾਪੂ ਦਾ ਆਸ਼ੀਰਵਾਦ ਸਾਡੇ ਲਈ ਕੀ ਮੈਟਰ ਕਰਦਾ ਅੱਜ ਜੇ ਅਸੀਂ ਕੁਝ ਕਰ ਰਹੇ ਆ ਨਾ ਤਾਂ ਇਹਨਾਂ ਰੱਬੀ ਰੂਹਾਂ ਦੀਆਂ ਅਸੀਸਾਂ ਦੁਆਵਾਂ ਅਰਦਾਸਾਂ ਸਤ ਕਾਈ ਕਰ ਰਹੇ ਕਰੇ ਅਰਦਾਸ ਬਾਪੂ ਬਲਦੇਵ ਸਿੰਘ ਜੀ ਵਾਸਤੇ ਇਹਨਾਂ ਦੇ ਆਉਣ ਵਾਲੇ ਜੀਵਨ ਵਾਸਤੇ ਜੀ ਗੰਮੀ ਰੋਜ ਇਹ ਕੋਠਾ ਨਹੀਂ ਜਨਾ ਉੱਥੇ ਕੋਠਾ ਨੇ ਮੱਥਾ ਟਿਕਣ ਨਾਲ ਅਰਦਾਸ ਕਰਦਾ ਅਰ ਜਿਹੜੇ ਕਿਆ ਨਹੀਂ ਅਰਦਾਸ ਕਰਦਾ ਉਹ ਲਈ ਵੀ ਅਰਦਾਸ ਕਰਦਾ ਬਾਬੇ ਦੇ ਗੁਰਨਾਣਕ ਸਾਹਿਬ ਤੇਰੇ ਚਰਨਾਂ ਬੰਗ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਮੈਂ ਦਿੱਲੀ ਬੜੀ ਅਰਦਾਸ ਕੀਤੀ ਕਈ ਕੰਮ ਮੇਰੇ ਮੈਂ ਅਰਦਾਸ ਕਰਾਂ ਮੇਰਾ ਕੰਮ ਹੋ ਜਾਏ ਹਾਂ ਅੰਦਾਜ਼ੀ ਅਭੀ ਅਰਦਾਸ ਕੀਤੀ ਸੀ ਵੀ ਮੈਨੂੰ ਤੰਦਰੁਸਤ ਕਰ ਦੇ ਬਾਬਾ ਠੀਕ ਕਰ ਦੇ ਮਹਾਰਾਜ ਨੇ ਇੱਥੇ ਭੇਜਤਾ ਸਾਡੀ ਕਾਲ ਜੁਗਿਆਂ ਦੀ ਡਿਊਟੀ ਲਾਤੀ ਸਾਡੇ ਇਹਨਾਂ ਹੱਥਾਂ ਤੋਂ ਮਹਾਰਾਜ ਨੇ ਕੀੜੇ ਕਢਾਤੇ ਤੁਸੀਂ ਸਾਡੇ ਲਈ ਰੱਬ ਦਾ ਰੂਪ ਸੀਗੇ ਜਦੋਂ ਤੁਸੀਂ ਇੱਥੇ ਆਏ ਹੋ ਨਾ ਰੱਬ ਬਣ ਕੇ ਆਏ ਹੋ ਤੇ ਅੱਜ ਵੀ ਰੱਬ ਹੀ ਹੁੰਦੇ ਸਾਡੇ ਲਈ ਉਹ ਨੇ ਗੁਰਨਾਥ ਸਾਹਿਬ ਉਥੇ ਬੰਗਲਾਦ ਜਿਹੜੀ ਮੈਂ ਨਰਾਜ਼ ਕਰਦਾ ਮੇਰੀ ਪੂਰੀ ਹੋਏਗੀ ਉਹ ਥੋੜੇ ਦਿਨਾਂ ਦੇ ਵਿੱਚ ਪੂਰੀ ਮੈਨੂੰ ਕੋਈ ਇਹਨੇ ਤਕਲੀਫ ਦੇਣੀ ਮੈਨੂੰ ਪਤਾ ਨਹੀਂ ਹੁੰਦਾ ਇਹ ਬੰਦਾ ਮੈਂ ਕਹਿੰਦਾ ਬਈ ਇਹਨੂੰ ਦੂਰ ਕਰ ਦੇ ਕਿ ਉਹ ਦੂਰ ਉਹ ਪਿਆਰ ਹੀ ਕਰਨਾ ਪੈਂਦਾ ਸੀ ਆਏ ਹਾਏ ਦੂਜਵਨੀ ਛੱਡ ਕੇ ਮੈਨੂੰ ਪਿਆਰ ਹੀ ਕਰਨ ਲੱਗ ਪੈਂਦਾ ਬਾਪੂ ਕਹਿੰਦਾ ਜੇ ਕਿਸੇ ਦੀ ਮੈਂ ਅਰਦਾਸ ਕਰਦਾ ਸੀ ਨਾ ਵੀ ਆਹ ਬੰਦਾ ਮੇਰੇ ਤੇ ਲੱਗਦਾ ਹੈ ਤਾਂ ਥੋੜਾ ਦੂਰ ਰੱਖੀ ਉਹ ਬੰਦਾ ਮੈਨੂੰ ਕਹਿੰਦਾ ਪਿਆਰ ਹੀ ਕਰਨ ਲੱਗ ਜਾਂਦਾ ਸੀ ਐਸ ਜੀ ਮਹਾਰਾਜ ਕਿਰਪਾ ਕਰਦੇ ਸੀ ਐਸੀਆਂ ਰੱਬੀ ਰੂਹਾਂ ਦੀ ਮਹਾਰਾਜ ਨੇ ਸੇਵਾ ਬਖਸ਼ੀ ਅਸਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ